ਸ਼ਲੋਕ ਮਹੱਲਾ ਤੀਜਾ। ਸਹਜੇ ਸੁਖ ਸੁਤੀ ਸ਼ਬਦ ਸਮਾਏ।
ਜਿਨ੍ਹਾਂ ਦੀ ਬਿਰਤੀ ਭਾਈ ਗੁਰੂ ਸਾਹਿਬ ਦੇ ਸ਼ਬਦ ਵਿੱਚ ਸਮਾਏ ਮਸਤ ਹੋ ਗਈ ਹੈ, ਲੀਨ ਹੋ ਗਈ ਹੈ, ਉਹ ਸਹਿਜੇ ਨਿਰਵਿਕਲਪ ਸਮਾਧੀ ਦੇ ਵਿੱਚ ਉਹ ਮਹਾਤਮਾ ਜਿਹੜੀਆਂ ਸਖੀਆਂ ਉਹ ਬਿਰਾਜੀਆਂ ਹਨ।
ਆਪੇ ਪ੍ਰਭ ਮੇਲ ਲਈ ਗਲ ਲਾਏ।
ਆਪ ਹੀ ਵਾਹਿਗੁਰੂ ਨੇ ਅਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਕੇ ਉਹਨਾਂ ਮਹਾਤਮਾ ਦੀ ਜਿਹੜੀ ਬਿਰਤੀ ਹੈ ਬ੍ਰਹਮਾਕਾਰ ਕਰਕੇ ਮੇਲ ਲਈ ਹੈ।
ਦੁਬਦਾ ਚੂਕੀ ਸਹਿਜ ਸੁਭਾਏ।
ਉਹਨਾਂ ਦਾ ਦੁਚਿੱਤਾ ਆਪਣਾ ਚੱਕਿਆ ਗਿਆ, ਦੁਬਿਧਾ ਨਹੀਂ ਉਹ ਕਰਦੇ, ਸ਼ਾਂਤੀ ਸੁਭਾਅ ਧਾਰਿਆ ਹੈ। ਸੁਤੇ ਸਿੱਧ ਅੰਦਰ ਸੋ ਭਾਇ ਪ੍ਰਕਾਸ਼ ਹੈ ਬ੍ਰਹਮ।
ਅੰਤਰ ਨਾਮ ਵਸਿਆ ਮਨ ਆਏ।
ਉਹਨਾਂ ਦੇ ਅੰਦਰ ਜਦੋਂ ਨਾਮ ਵਸਿਆ, ਮਨ ਚ ਆ ਕੇ ਪਰਮੇਸ਼ਰ ਵੀ ਪ੍ਰਗਟ ਹੋ ਗਿਆ।
ਸੇ ਕੰਠ ਲਾਏ ਜੇ ਭੰਨ ਕਢਾਏ।
ਉਹਨਾਂ ਨੂੰ ਮਹਾਰਾਜ ਨੇ ਕੰਠ ਨਾਲ ਲਾ ਲਿਆ ਹੈ, ਜਿਨ੍ਹਾਂ ਨੂੰ ਸਾਧ ਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਰੀ ਸੰਪਦਾ ਅੰਦਰੋਂ ਭੰਨ ਦਿੱਤੀ ਹੈ ਤੇ ਸੁਭ ਗੁਣਾਂ ਦੀ ਘਾੜ ਦੇਵੀ ਗੁਣਾਂ ਦੀ ਕਢਾ ਲਈ ਹੈ ਗੁਰਾਂ ਦੇ ਪਾਸੋਂ, ਉਹਨਾਂ ਨੂੰ ਭੇਦ ਨਿਸ਼ਚੈ ਰੂਪੀ ਕੰਠ 'ਚ ਲਾ ਲਿਆ ਹੈ।
ਨਾਨਕ ਜੋ ਧੁਰ ਮਿਲੇ ਸੇ ਹੁਣ ਆਣ ਮਿਲਾਏ।
ਜਿਹੜੇ ਧੁਰੋਂ ਮਹਾਰਾਜ ਸਾਹਿਬ ਦੇ ਸ਼ਬਦ ਨਾਲ ਮਿਲੇ ਆ, ਜਨਮਾਂ ਤੋਂ ਲਾ ਕੇ, ਜਿਹੜੇ ਧੁਰ ਮੁੱਢ ਤੋਂ ਪਰਮੇਸ਼ਰ ਦੇ ਨਾਲ ਜਨਮ ਤੋਂ ਲਾ ਕੇ ਮਿਲੇ ਆ, ਉਹ ਗੁਰੂ ਸਾਹਿਬ ਦੀ ਸ਼ਰਨ ਇਸ ਮਨੁੱਖਾ ਜਨਮ 'ਚ ਆ ਲਿਆ ਕੇ ਉਹਨਾਂ ਨੂੰ ਸ਼ਰਨ 'ਚ ਲਿਆ ਕੇ ਮੇਲ ਲਿਆ ਮਹਾਰਾਜ ਨੇ।
ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ,
ਜਿਨ੍ਹਾਂ ਨੂੰ ਭਾਈ ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੱਤਾ ਹੈ,
ਕਿਆ ਜਪ ਜਪ ਹੈ ਹੋਰ।
ਉਹ ਕੀ ਕੋਈ ਮੰਤਰ ਜੰਤਰ ਆਦਿਕ ਦੇਵੀ ਦੇਵਤਿਆਂ ਦੇ ਹੋਰ ਭੂਤਾਂ ਪ੍ਰੇਤਾਂ ਨੂੰ ਆਰਾਧਣ ਦੇ ਬੇਮਾਰਗ ਮੂਸੇ ਮੰਤਰ ਮਸਾਣਾਂ ਨੂੰ ਬਸ ਕਰਦੇ ਰਹਿੰਦੇ ਆ। ਇਸ ਪ੍ਰਕਾਰ ਉਹ ਕੀ ਉਹ ਜਪ ਬਾਣੀ ਕਰਕੇ ਦੇਵਤਿਆਂ ਦੇ ਮੰਤਰ, ਤਪ ਸਰੀਰ ਕਰਕੇ ਜਲ ਆਦਿਕਾਂ ਦੀਆਂ ਜਲ ਧਾਰਾ ਕਰਨੀ ਜਾਂ ਧੂਣੀਆਂ ਆਦਿਕ ਲਾਉਣੀਆਂ, ਕੀ ਤਪ ਕਰਕੇ ਹੋਰ ਕਰਨਗੇ ਜਿਨ੍ਹਾਂ ਦੇ ਮਨ ਹੀ ਹੋਰ ਹੈ ਹੰਕਾਰ ਕਰਕੇ।
ਬਿਸ਼ਟਾ ਅੰਦਰ ਕੀਟ ਸੇ,
ਉਹ ਤਾਂ ਭਾਈ ਇੱਥੇ ਵਿਸ਼ਿਆਂ ਰੂਪੀ ਵਿਸ਼ਟਾ ਦੇ ਕੀੜੇ ਬਣੇ ਹੋਏ ਹਨ।
ਮੁੱਠੇ ਧੰਦੈ ਚੋਰ।
ਉਹ ਧੰਦਿਆਂ ਰੂਪੀ ਚੋਰਾਂ ਨੂੰ ਲੁੱਟ ਲਏ ਹਨ, ਚੋਰ ਕਾਮ ਆਦਿਕਾਂ ਧੰਦਿਆਂ 'ਚ ਲਾ ਕੇ ਲੁੱਟ ਲਏ ਹਨ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ ਭਾਈ ਪਰਮੇਸ਼ਰ ਦਾ ਨਾਮ ਭਾਗਾਂ ਵਾਲਿਓ ਕਦੇ ਵਿਸਰਨਾ ਨਹੀਂ ਚਾਹੀਦਾ।
ਝੂਠੇ ਲਾਲਚ ਹੋਰ।
ਹੋਰ ਜਿਹੜੇ ਲਾਲਚ ਝੂਠੇ ਹੈ ਉਹਨਾਂ ਦਾ ਹੋਰ ਹੀ ਫਲ ਹੋਵੇਗਾ, ਅੰਤ ਨੂੰ ਟੇਢੀਆਂ ਜੂਨਾਂ 'ਚ ਪੈਣਾ ਪਵੇਗਾ।
ਪੌੜੀ। ਨਾਮ ਸਲਾਹਨ ਨਾਮ ਮਨ,
ਮਹਾਰਾਜ ਚੌਥੇ ਪਾਤਸ਼ਾਹ ਕਹਿੰਦੇ ਜਿਹੜੇ ਨਾਮ ਨੂੰ ਸਲਾਉਂਦੇ ਹੈ, Kirtan ਕਰਦੇ ਹੈ, ਮਹਾਰਾਜ ਦੀ ਸਿਫਤ ਕਰਦੇ ਹੈ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ, ਤੇ ਨਾਮ ਦਾ ਮੰਨਣ ਕਰਦੇ ਹਨ।
ਆਸਥਰ ਜਗ ਸੋਈ।
ਉਹ ਜਗ 'ਚ ਸਥਿਤ ਰਹਿਣ ਵਾਲੇ ਮਹਾਂਪੁਰਖ ਹੈ, ਬ੍ਰਹਮ ਸਰੂਪ ਵਿੱਚ ਉਹ ਸਥਿਤ ਹੋ ਗਏ ਹਨ।
ਹਿਰਦੈ ਹਰ ਹਰ ਚਿਤਵੈ,
ਜਿਹੜੇ ਹਿਰਦੇ 'ਚ ਵੀ ਪਰਮੇਸ਼ਰ ਦੇ ਹਰੀ ਦੇ ਤਾਈਂ ਜੋ ਹਰਾ ਭਰਾ ਕਰਨ ਵਾਲਾ ਹੈ, ਉਹਨੂੰ ਚਿਤਵਣੀ ਨਾਲ ਚਿਤਵਦੇ ਰਹਿੰਦੇ ਹਨ।
ਦੂਜਾ ਨਹੀਂ ਕੋਈ।
ਉਹਨਾਂ ਦੇ ਅੰਦਰ ਮਹਾਰਾਜ ਸਾਹਿਬ ਪਾਰਸ ਕਲਾ ਐਸੀ ਵਰਤਾਉਂਦੇ ਨਾਮ ਦੀ, ਜਿਵੇਂ ਪਾਰਸ ਨਾਲ ਛੋਹ ਕੇ ਅੱਠੇ ਧਾਤਾਂ ਸੋਨਾ ਬਣ ਜਾਂਦੀਆਂ, ਐ ਦੁਨੀਆ ਅੰਦਰ ਦੂਸਰਾ ਉਹਨਾਂ ਨੂੰ ਕੋਈ ਪ੍ਰਤੀਤ ਹੀ ਨਹੀਂ ਹੁੰਦਾ, ਸਾਰਿਆਂ 'ਚ ਮਹਾਰਾਜ ਦੀ ਜੋਤ ਪ੍ਰਗਟ ਹੋ ਆਉਂਦੀ ਹੈ।
ਰੋਮ ਰੋਮ ਹਰ ਉਚਰੈ,
ਉਹ ਤਾਂ ਰੋਮਾਂ 'ਚ ਹੀ ਮਹਾਰਾਜ ਦਾ ਜਾਪ ਕਰਦੇ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਹਰੀ ਦਾ ਉਚਾਰਨ ਕਰਦੇ ਹਨ।
ਖਿਨ ਖਿਨ ਹਰ ਸੋਈ।
ਖਿਨ ਖਿਨ ਕਾਲ ਵਿੱਚ ਸੋ ਹਰੀ ਦਾ ਰੂਪ ਹੀ ਹੋ ਗਏ ਐਸੇ।
ਗੁਰਮੁਖ ਜਨਮ ਸਕਾਰਥਾ,
ਉਹਨਾਂ ਗੁਰਮੁਖਾਂ ਦਾ ਜਨਮ ਸਕਾਰਥਾ ਸਫਲਾ ਹੈ, ਜਿਹੜੇ ਪਾਪਾਂ ਦੀ ਮੈਲ ਨੂੰ ਖੋ ਕੇ ਨਿਰਮਲ ਉੱਜਲ ਹੋ ਗਏ ਹਨ।
ਨਿਰਮਲ ਮਲ ਖੋਈ। ਨਾਨਕ ਜੀਵ ਦਾ ਪੁਰਖ ਧਿਆਇਆ,
ਧੰਨ ਉਹ ਪੁਰਖ ਹੈ, ਜਿਉਂਦਾ ਪੁਰਖ ਅਕਾਲ ਪੁਰਖ ਹੈ ਨਾ। ਹੋਰ ਤਾਂ ਭਾਈ ਮਰ ਮਰ ਜਾਤੇ ਜੇ ਰਾਮ ਨਾ ਜਾਣਿਆ। ਜੀਵਨ ਰੂਪ ਜੋ ਪਰਮੇਸ਼ਰ ਚੇਤਨ ਹੈ, ਜਿਉਂਦਿਆਂ ਜਿਉਂਦਿਆਂ ਨੇ ਜਿਨ ਉਸ ਪੂਰਨ ਪੁਰਖ ਨੂੰ ਧਿਆਇਆ ਹੈ, ਉਹ ਭਾਈ ਅਮਰ ਪਦਵੀ ਨੂੰ ਪਾ ਕੇ ਮੁਕਤ ਹੋ ਜਾਂਦੇ ਹਨ।
ਅਮਰਾ ਪਦ ਹੋਈ। ਸ਼ਲੋਕ ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ,
ਜਿਨ੍ਹਾਂ ਪੁਰਖਾਂ ਨੂੰ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਭਾਈ ਭੁਲਾ ਦਿੱਤਾ ਹੈ,
ਬਹੁ ਕਰਮ ਕਮਾਵਹਿ ਹੋਰ।
ਬੜੇ ਨਿਤ ਨਵਿਤ ਪ੍ਰਾਸ਼ਚਿਤ ਕਰਮ, ਨਾਨਾ ਉਪਾਸ਼ਨਾ, ਨਾਨਾ ਤਰ੍ਹਾਂ ਦੇ ਇਸੇ ਪ੍ਰਕਾਰ ਦੇ ਨਿਖਿੱਧ ਕਰਮ, ਸਕਾਮ ਕਰਮ ਆਦਿਕਾਂ ਨੂੰ ਹੋਰ ਜਿਨ੍ਹਾਂ ਦਾ ਫਲ ਕਮਾਉਂਦੇ ਰਹਿੰਦੇ ਹਨ।
ਨਾਨਕ ਜਮਪੁਰ ਬੱਧੇ ਮਾਰੀਐ,
ਐਸੇ ਪੁਰਖਾਂ ਨੂੰ ਜਮ ਨਹੀਂ ਛੱਡ ਸਕੇਗਾ। ਜਮਾਂ ਦੀ ਪੁਰੀ 'ਚ, ਧਰਮ ਰਾਜਾ ਦੀ ਪੁਰੀ 'ਚ ਬੱਧੇ ਕੁੱਟੇ ਜਾਣਗੇ।
ਜਿਉ ਸੰਨੀ ਉੱਪਰ ਚੋਰ।
ਜਿਵੇਂ ਸੰਨ ਦੇ ਉੱਤੇ ਚੋਰ ਫੜਿਆ ਜਾਏ ਤੇ ਉਹਦੇ ਕੁੱਟ ਪੈਂਦੀ, ਛਡਾਉਂਦਾ ਕੋਈ ਨਹੀਂ, ਵੀ ਜਿੰਨਾ ਕੁੱਟ ਲਓ ਫਾਇਦਾ ਹੀ ਹੈ। ਇਸ ਪ੍ਰਕਾਰ ਦੀ ਹਾਲਤ ਹੁੰਦੀ ਹੈ।
ਮਹੱਲਾ ਪੰਜਵਾ। ਧਰਤ ਸੁਹਾਵੜੀ ਆਕਾਸ ਸੁਹੰਦਾ,
ਉਹ ਧਰਤੀ ਵੀ ਸੋਭਨੀਕ ਹੈ ਸਾਧ ਸੰਗਤ ਜੀ, ਆਕਾਸ਼ ਵੀ ਸੋਭਨੀਕ ਹੈ।
ਜਪੰਦਿਆਂ ਹਰ ਨਾਉ।
ਜਿੱਥੇ ਪਰਮੇਸ਼ਰ ਦਾ ਨਾਮ ਜਪੀਦਾ ਹੈ, ਉਹ ਧਰਤੀ ਦੇ ਅੰਦਰ ਵੀ ਪਰਮੇਸ਼ਰ ਦੇ ਨਾਮ ਦਾ ਅਸਰ ਹੋ ਜਾਂਦਾ ਹੈ। ਜਿਵੇਂ ਜੰਗ ਜਿੱਥੇ ਹੁੰਦੇ ਹੈ, ਉੱਥੇ ਜਦੋਂ ਗਰਮੀ ਹੁੰਦੀ ਹੜ੍ਹ ਬੋਲਦੇ ਆ, ਉਹਦੇ ਧਰਤੀ 'ਚ ਅਸਰ ਹੁੰਦਾ ਹੈ। ਜਿਵੇਂ ਜੰਗ ਵਾਲੇ ਆਦਮੀ ਕੋਈ ਪਾਣੀ ਮੰਗਦਾ, ਕੋਈ ਬਰਲਾਪ ਕਰਦਾ, ਇਹ ਆਵਾਜ਼ ਹੁੰਦੀ ਹੈ ਨਾ ਧਰਤੀ 'ਚ ਭਰੀ ਜਾਂਦੀ ਹੈ। ਇਉਂ ਜਿੱਥੇ ਪਰਮੇਸ਼ਰ ਦਾ ਭਜਨ ਉਹ ਧਰਤੀ 'ਚ ਵੀ ਆਵਾਜ਼ ਭਰੀ ਜਾਂਦੀ ਹੈ। ਵਾਹਿਗੁਰੂ ਦੇ Simran ਦਾ ਅਸਰ ਹੋ ਜਾਂਦਾ ਉਹ ਧਰਤੀ ਦੇ ਉੱਤੇ। ਉਸ ਆਕਾਸ਼ ਦਾ ਵੀ ਵਾਯੂ ਮੰਡਲ ਸਾਧ ਸੰਗਤ ਜੀ ਸਫਲਾ ਹੋ ਜਾਂਦਾ ਹੈ। ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ, ਇਹ ਅਸਰ ਹੁੰਦਾ ਉਹਨਾਂ ਥਾਵਾਂ ਦੇ ਵਿੱਚ। ਜਦੋਂ ਸੁਤੇ ਉੱਥੇ ਜਾਈਏ ਤੇ ਚਿੱਤ ਇਕਾਗਰ ਹੋ ਜਾਂਦਾ, ਮਨ 'ਚ Simran ਆਉਣ ਲੱਗ ਜਾਂਦਾ। ਇਹੋ ਵਡਿਆਈ ਹੈ ਨਾ, ਉਹ ਧਰਤੀ 'ਚ ਪਰਮੇਸ਼ਰ ਦਾ ਭਜਨ, ਉਸ ਵਾਯੂ ਮੰਡਲ 'ਚ ਪਰਮੇਸ਼ਰ ਦੇ ਭਜਨ ਦਾ ਪ੍ਰਵਾਹ ਹੈ। ਬੰਦਗੀ ਕਰਨ ਵਾਲਿਆਂ ਨੂੰ ਉੱਥੇ ਨਿਵਾਸ ਕੀਤਾ, ਇਸ ਕਰਕੇ ਸੁਤੇ ਮਨ ਇਕਾਗਰ ਹੋ ਜਾਂਦਾ ਉਹਨਾਂ ਦੀ ਸੰਗਤ ਕਰਕੇ, ਉਹਨਾਂ ਥਾਵਾਂ ਜਾਣੇ ਕਰਕੇ। ਇਸੇ ਕਰਕੇ ਪਵਿੱਤਰ ਥਾਵਾਂ 'ਚ, ਸਥਾਨਾਂ 'ਚ ਜਾ ਕੇ ਭਈ ਸੰਗਤ ਕਰੀਦੀ ਹੈ।
ਨਾਨਕ ਨਾਮ ਧਰਤ ਸੁਹਾਵੜੀ ਆਕਾਸ ਸੁਹੰਦਾ।
ਇਸੇ ਪ੍ਰਕਾਰ ਧਰਤੀ ਬੁੱਧੀ ਵੀ ਉਹਨਾਂ ਦੀ ਸੋਭਨੀਕ ਹੈ, ਆਕਾਸ਼ ਅੰਤःਕਰਨ ਵੀ ਉਹਨਾਂ ਦਾ ਸੋਭਨੀਕ ਹੈ, ਹਿਰਦਾ ਆਕਾਸ਼ ਵੀ ਸੋਭਨੀਕ ਹੈ।
ਜਪੰਦਿਆਂ ਹਰ ਨਾਉ।
ਜਿੰਦੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹਿਰਦੇ ਵਿੱਚ, ਜਿਸ ਬੁੱਧੀ ਦੇ ਨਾਲ ਨਿਸ਼ਚਾ ਕੀਤਾ ਜਾਂਦਾ ਉਹ ਵੀ ਸੋਭਨੀਕ ਹੈ। ਇਸੇ ਪ੍ਰਕਾਰ
ਧਰਤ ਸੁਹਾਵੜੀ ਆਕਾਸ ਸੁਹੰਦਾ।
ਧਰਤੀ ਖਿਮਾ ਜਿਨ੍ਹਾਂ ਦੇ ਅੰਦਰ ਹੈ, ਇਹ ਬੜੀ ਸੋਭਨੀਕ ਹੈ, ਔਗਣਾਂ ਨੂੰ ਬਖਸ਼ਣ ਵਾਲੀ ਆ ਗਈ ਹੈ ਜਿਨ੍ਹਾਂ 'ਚ। ਧਰਤੀ ਭੂਮਿਕਾ ਵੀ ਉਹਨਾਂ ਦੀ ਪਹਿਲੀ, ਦੂਜੀ, ਤੀਜੀ, ਚੌਥੀ, ਇਸੇ ਪ੍ਰਕਾਰ ਉਹ ਸੋਭਨੀਕ ਹੈ। ਤੇ ਆਕਾਸ਼ ਚਿਦਾਕਾਸ਼ ਬ੍ਰਹਮ ਜੋ ਅਸੰਗ ਵਾ ਸਾਰਿਆਂ 'ਚ, ਪਾਪਾਂ ਪੁੰਨਾਂ ਦਾ ਉਸ ਨੂੰ ਲੇਪ ਨਹੀਂ ਲੱਗਦਾ, ਉਹ ਚਿਦਾਕਾਸ਼ ਦੇ ਵਿੱਚ ਮਿਲ ਕੇ ਸੁਹੰਦੇ ਆ, ਸੋਭਨੀਕ ਹੋ ਗਏ ਹਨ ਤੱਤਵੇਤੇ, ਅਸੰਗ ਹੋ ਗਏ ਸਾਰਿਆਂ ਪਾਪਾਂ ਪੁੰਨਾਂ ਤੋਂ।
ਜਪੰਦਿਆਂ ਹਰ ਨਾਉ।
ਜਿਹੜਾ ਮਹਾਰਾਜ ਦੇ ਨਾਮ ਨੂੰ ਜਪਦਾ, ਇਹ ਦਾਤਾਂ ਉਹਨਾਂ ਨੂੰ ਪ੍ਰਾਪਤ ਹੁੰਦੀਆਂ ਹਨ।
ਨਾਨਕ ਨਾਮ ਵਿਹੂਣਿਆ,
ਸਤਿਗੁਰੂ ਜੀ ਕਹਿੰਦੇ ਜੋ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਪੁਰਖ ਹਨ, ਉਹਨਾਂ ਦੇ ਤਨ ਤਾਂ ਭਾਈ ਕਾਂ ਹੀ ਪ੍ਰਤੱਖ ਖਾਂਦੇ ਹੈ, ਕਾਮ ਕ੍ਰੋਧ ਕਾਂ ਖਾਈ ਜਾਂਦੇ ਹੈ, ਕਾਲ ਰੂਪੀ ਕਾਂ ਉਹਨਾਂ ਨੂੰ ਖਾਈ ਜਾਂਦਾ ਹੈ।
ਤਿਨ ਤਨ ਖਾਵਹਿ ਕਾਉ। ਪੌੜੀ ਨਾਮ ਸਲਾਹਨ ਭਾਉ ਕਰ,
ਜਿਹੜੇ ਪਰਮੇਸ਼ਰ ਦਾ ਪ੍ਰੇਮ ਕਰਕੇ ਨਾਮ ਨੂੰ ਸਲਾਹੁੰਦੇ ਹਨ,
ਨਿਜ ਮਹਿਲੀ ਵਾਸਾ।
ਉਹਨਾਂ ਦਾ ਤੁਰੀਆ ਪਦ ਰੂਪੀ ਸਰੂਪ ਰੂਪੀ ਮਹਿਲਾਂ 'ਚ ਵਾਸਾ ਹੋਇਆ ਹੈ ਆਪਣਿਆਂ 'ਚ।
ਹੋਏ ਬਾਹੁੜ ਜੂਨ ਨਾ ਆਵਨੀ,
ਉਹ ਮੁੜ ਕੇ ਸਾਧ ਸੰਗਤ ਜੀ ਫੇਰ ਹੋਰ ਜੂਨ 'ਚ ਨਹੀਂ ਆਉਂਦੇ ਹਨ, ਤੇ ਨਾ ਜੰਮਦੇ ਨਾ ਕਦੇ ਮਰਨਾ ਹੁੰਦਾ ਉਹਨਾਂ ਦਾ, ਕਦੇ ਨਾਸ ਨਹੀਂ ਹੁੰਦੇ ਹਨ।
ਫਿਰ ਹੋਏ ਨਾ ਬਿਨਾਸਾ। ਹਰ ਸੇਤੀ ਰੰਗ ਰਵ ਰਹੇ,
ਉਹ ਹਰੀ ਦੇ ਸਾਥ ਰੰਗ ਪ੍ਰੇਮ ਨਾਲ ਰਵ ਰਹੇ ਮਿਲ ਰਹੇ ਹੈ, ਜਿਹੜੇ ਉਚਾਰ ਰਹਿੰਦੇ ਹਨ, ਉਚਾਰਦੇ ਰਹਿੰਦੇ, ਉਹ ਮਿਲੇ ਰਹਿੰਦੇ ਹਨ।
ਸਭ ਸਾਸ ਗਿਰਾਸਾ।
ਆਉਂਦੇ ਜਾਂਦੇ ਸਵਾਸ ਨਾਲ ਗਰਾਹੀ ਖਾਂਦਿਆਂ ਹੋਇਆਂ ਵੀ, ਸਾਹ ਬਾਹਰ ਨੂੰ ਕੱਢਦਿਆਂ ਹੋਇਆਂ, ਅੰਦਰ ਨੂੰ ਸਾਹ ਗਰਸਦਿਆਂ ਹੋਇਆਂ, ਸਭ ਸਵਾਸ ਪ੍ਰਸ਼ਵਾਸ ਜਿਸ ਦਾ ਨਾਮ ਹੈ, ਸਭ ਜਪਦੇ ਰਹਿੰਦੇ ਹਨ।
ਹਰ ਕਾ ਰੰਗ ਕਦੇ ਨਾ ਉਤਰੈ,
ਉਹਨਾਂ ਦੇ ਤਾਂ ਹੀ ਪਰਮੇਸ਼ਰ ਦਾ ਐਸਾ ਪ੍ਰੇਮ ਚੜ੍ਹਿਆ ਆਨੰਦ, ਉਹ ਕਦੇ ਉਤਰਦਾ ਨਹੀਂ, ਲਹਿੰਦਾ ਨਹੀਂ ਹੈ। ਇਹ ਜਿਹੜੇ ਸੁੱਖਾ ਤੇ ਫੀਮ ਸ਼ਰਾਬ ਇਹ ਤਾਂ ਲਹਿ ਜਾਂਦੇ ਹਨ, ਇਹ ਕਦੇ ਉਤਰ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਜਨਮ ਸਾਖੀ ਦਾ ਵਾਕ ਹੈ, ਕਦੇ ਉਤਰਦਾ ਨਹੀਂ ਹੈ।
ਗੁਰਮੁਖ ਪਰਗਾਸਾ।
ਗੁਰਮੁਖਾਂ ਦੇ ਹਿਰਦੇ 'ਚ ਉਹਨਾਂ ਦੇ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਹੋਏ ਕਿਰਪਾ ਕਰ ਕੈ ਮੇਲਿਅਨ,
ਉਹਨਾਂ ਨੂੰ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਨੇ ਆਪ ਦੇ ਨਾਲ ਮਿਲਾ ਲਿਆ ਹੈ।
ਨਾਨਕ ਹਰ ਪਾਸਾ।
ਸਤਿਗੁਰੂ ਸਾਹਿਬ ਕਹਿੰਦੇ ਹਰੀ ਪਾਸ ਹੀ ਹੈ ਨਾ ਉਹ, ਜਿਨ ਮੇਲ ਲਿਆ ਹੈ, ਉਹਨਾਂ ਦੀ ਫਾਹੀ ਨੂੰ ਹਰ ਦਿੱਤਾ, ਮੇਟ ਦਿੱਤਾ, ਮੁੜ ਕੇ ਫਾਹੀ ਨਹੀਂ ਵਿਕਾਰਾਂ ਦੀ ਜਮਾਂ ਦੀ ਪਵੇਗੀ।
ਸ਼ਲੋਕ ਮਹੱਲਾ ਤੀਜਾ। ਜਿਚਰ ਇਹੋ ਮਨ ਲਹਿਰੀ ਵਿੱਚ ਹੈ,
ਸਾਧ ਸੰਗਤ ਜੀ, ਜਿੰਨਾ ਚਿਰ ਮਨ ਤ੍ਰਿਸ਼ਨਾ ਦੀਆਂ ਲਹਿਰਾਂ 'ਚ, ਵਾਸ਼ਨਾ ਦੀਆਂ ਲਹਿਰਾਂ ਵਿੱਚ ਮਨ ਅੰਦਰੋਂ ਉਡਾਰੀਆਂ ਮਾਰਦਾ ਰਹਿੰਦਾ, ਕਦੇ ਕੋਈ ਸੰਕਲਪ ਉਠਾ ਲਿਆ, ਕਦੇ ਕੋਈ ਸੰਕਲਪ ਉਠਾ ਲਿਆ, ਓਨਾ ਚਿਰ ਕਹਿੰਦੇ ਜੀ ਸਾਡਾ ਮਨ ਨਹੀਂ ਵੱਸ ਆਉਂਦਾ, ਕੀ ਕਰੀਏ, ਮੇਰੇ ਸਾਧਨ ਪਤਾ ਨਹੀਂ ਮੈਂ ਸਾਧਨ ਕਿਹੜਾ ਕਰਾਂ। ਇਉਂ ਜਿੰਨਾ ਚਿਰ ਲਹਿਰ ਉੱਠਦੀ ਰਹਿੰਦੀ ਨਾ ਮਨ 'ਚ, ਓਨਾ ਚਿਰ
ਜਿਚਰ ਇਹੋ ਮਨ ਲਹਿਰੀ ਵਿੱਚ ਹੈ,
ਤ੍ਰਿਸ਼ਨਾ ਦੀ ਵਾਸ਼ਨਾ ਦੀ ਲਹਿਰ ਵਿੱਚ ਜਿੰਨਾ ਚਿਰ ਮਨ ਹੈ, ਇਹ ਵਿਸ਼ਿਆਂ ਦੀ ਲਹਿਰ ਫੁਰਦੀ ਹੈ, ਓਨਾ ਚਿਰ ਦੇਹ ਦੀ ਹਉਮੈ ਹੈ।
ਹਉਮੈ ਬਹੁਤ ਅਹੰਕਾਰ।
ਹਉਮੈ ਕਰਕੇ ਤੇ ਗੁਣਾਂ ਦਾ ਹੰਕਾਰ ਹੈ ਕਿ ਮੇਰੇ ਵਰਗਾ ਕੰਮ ਨਹੀਂ ਕਿਸੇ ਨੇ ਕੀਤਾ, ਸਾਧਨ ਨਹੀਂ ਕਿਸੇ ਨੇ ਕੀਤਾ। ਇਹ ਇਸ ਪ੍ਰਕਾਰ ਦੇਹ ਦੀ ਹੰਗਤਾ ਹੈ ਤੇ ਗੁਣਾਂ ਦਾ ਹੰਕਾਰ ਪਿਆ ਕਰਕੇ ਲਹਿਰ 'ਚ ਮਨ ਹਰ ਵਕਤ ਫੁਰਨੇ ਫੜਾਉਂਦਾ ਰਹਿੰਦਾ, ਕੱਚੇ ਪਾਰੇ ਵਾਂਗੂ ਹਾਲਤ ਹੈ ਇਸ ਮਨ ਦੀ।
ਸਬਦੈ ਸਾਧ ਨਾ ਆਵਈ,
ਉਸ ਪੁਰਸ਼ ਨੂੰ ਮਹਾਰਾਜ ਦੇ ਨਾਮ ਦਾ ਸਵਾਦ ਨਹੀਂ ਆਉਂਦਾ। ਉਹ ਕਹਿੰਦਾ ਮੈਂ ਕੀ ਕਰਾਂ, ਬੜਾ ਦੁਖੀ ਹੁੰਦਾ ਫਿਰ।
ਨਾਮ ਨਾ ਲੱਗੈ ਪਿਆਰ।
ਸ਼ਬਦ ਗੁਰਾਂ ਦੇ ਉਪਦੇਸ਼ ਦਾ ਸਵਾਦ ਰਸ ਨਹੀਂ ਆਇਆ, ਕਮਾਇਆ ਨਹੀਂ, ਤੇ ਨਾਮ ਵਿੱਚ ਮਹਾਰਾਜ ਵਿੱਚ ਪਿਆਰ ਨਹੀਂ ਲੱਗਦਾ ਹੈ ਨਾਮੀ ਪਰਮੇਸ਼ਰ 'ਚ।
ਸੇਵਾ ਥਾਏ ਨਾ ਪਵਈ ਤਿਸ ਕੀ,
ਉਹ ਜਿੰਨਾ ਚਿਰ ਮਨ ਲਹਿਰਾਂ ਉਠਾਉਂਦਾ ਰਹਿੰਦਾ, ਕਦੇ ਕੋਈ ਕਦੇ ਕੋਈ, ਉਹਦੀ ਥਾਂ ਲੇਖੇ 'ਚ ਸੇਵਾ ਪ੍ਰਵਾਨਗੀ 'ਚ ਨਹੀਂ ਪੈਂਦੀ ਹੈ ਕੀਤੀ ਹੋਈ।
ਖਪ ਖਪ ਹੋਏ ਖੁਆਰ।
ਐਵੇਂ ਵਾਸ਼ਨਾ ਵਿੱਚ ਖਪ ਖਪ ਕੇ ਖਰਾਬ ਹੀ ਹੁੰਦਾ ਰਹਿੰਦਾ, ਕਦੇ ਕਿਸੇ ਵਾਸ਼ਨਾ 'ਚ ਖਪ ਜਾਂਦਾ, ਕਦੇ ਕਿਸੇ ਵਿਹਾਰ 'ਚ ਖਪ ਜਾਂਦਾ।
ਨਾਨਕ ਸੇਵਕ ਸੋਈ ਆਖੀਐ,
ਸਤਿਗੁਰੂ ਜੀ ਕਹਿੰਦੇ ਨੇ ਸੇਵਕ ਉਹ ਪਰਮੇਸ਼ਰ ਦਾ ਕਿਹਾ ਜਾਂਦਾ ਹੈ ਜਿਹੜਾ ਸਤਿਗੁਰਾਂ ਦੇ ਅੱਗੇ ਆਪਣਾ ਸੀਸ ਜਿਵੇਂ ਪੰਜਾਂ ਪਿਆਰਿਆਂ ਨੂੰ ਭੇਟਾ ਕੀਤਾ ਸੀ ਇਉਂ ਰੱਖ ਦੇਵੇ ਉਤਾਰ ਕੇ, ਜਿਹੜਾ ਸਿਰ ਹੰਕਾਰ ਨੂੰ ਅੰਦਰੋਂ ਉਤਾਰ ਕੇ ਰੱਖ ਦੇਵੇ।
ਜੋ ਸਿਰ ਧਰੇ ਉਤਾਰ। ਸਤਿਗੁਰ ਕਾ ਭਾਣਾ ਮੰਨ ਲਏ,
ਸਿਰ ਦਾ ਉਤਾਰਨਾ ਕੀ ਆ, ਗੁਰੂ ਸਾਹਿਬ ਦਾ ਭਾਣਾ ਮੰਨ ਲਵੇ ਹਿਰਦੇ 'ਚ,
ਸ਼ਬਦ ਰਖੈ ਉਰ ਧਾਰ।
ਸ਼ਬਦ ਨੂੰ ਹਰ ਵਕਤ ਦਿਲ 'ਚ ਵਸਾ ਕੇ ਰੱਖੇ, ਆਪਣੀ ਮੱਤ ਨਾ ਵਰਤੇ।
ਮਹੱਲਾ ਤੀਜਾ। ਸੋ ਜਪ ਤਪ ਸੇਵਾ ਚਾਕਰੀ,
ਹੇ ਭਾਈ, ਉਹ ਜਪ ਕਰਨਾ ਸਫਲਾ ਹੈ, ਉਹੀ ਤਪ ਸਰੀਰ ਕਰਕੇ ਸੇਵਾ ਕਰਨੀ, ਤਪ ਇਕਾਗਰਤਾ ਸਫਲੀ ਹੈ, ਉਹੀ ਚਾਕਰੀ ਭਗਤੀ ਸਫਲੀ ਹੈ, ਨੌਕਰੀ ਦੀ ਨਹੀਂ ਆਈ।
ਜੋ ਖਸਮੈ ਭਾਵੈ
ਜਿਹੜੀ ਵਾਹਿਗੁਰੂ ਨੂੰ ਮਾਲਕ ਨੂੰ ਭਾਉਂਦੀ ਹੈ ਉਹੀ ਕਰਨੀ ਚੰਗੀ ਆ ਨਾ ਆਪਾਂ ਨੂੰ।
ਆਪੇ ਬਖਸ਼ੇ ਮੇਲ ਲਏ।
ਆਪ ਜਿਹੜੇ ਬਖਸ਼ੇ ਹੈ ਸਤਿਗੁਰੂ ਦੁਨੀਆ ਦੀ ਰੱਖਿਆ ਵਾਸਤੇ, ਉਹਨਾਂ ਨੂੰ ਜਿਹਨਾਂ ਨੂੰ ਗੁਰੂ ਸਾਹਿਬ ਜੀ ਬਖਸ਼ ਲੈਂਦੇ ਹਨ, ਉਹਦੇ ਪਹਿਲਾਂ ਆਪਣਾ ਗਵਾਉਂਦੇ ਆ ਗੁਰੂ ਸਾਹਿਬ।
ਆਪਤ ਗਵਾਵੈ
ਜਦੋਂ ਆਪਾ ਭਾਵ ਚਲਿਆ ਜਾਵੇ, ਆਪ ਹੀ ਫਿਰ ਬਖਸ਼ ਕੇ ਨਾਮ ਦੀ ਦਾਤ ਆਪ ਹੀ ਬਖਸ਼ ਕੇ ਸਰਵਣ ਗਿਆਨ, ਮੰਨਣ ਗਿਆਨ, ਨਿਧਿਆਸਨ ਤਤੋਂ ਦਾ ਸਖਿਆਤ ਰੂਪੀ ਗਿਆਨ ਆਪ ਹੀ ਆਪਣਾ ਤੰਦਰੋਂ ਗਵਾ ਕੇ ਨਾ ਦੇਹ ਇਤਿਹਾਸ ਕਾਰਨ ਸੂਖਮ ਸਥੂਲ ਦਾ ਇਉਂ ਮੇਲ ਲੈਂਦੇ ਕਿਰਪਾ ਦ੍ਰਿਸ਼ਟੀ ਕਰਕੇ।
ਮਿਲਿਆ ਕਦੇ ਨਾ ਵਿਛੜੈ,
ਜਿਹੜਾ ਇਉਂ ਇੱਕ ਵਾਰੀ ਮਿਲ ਜਾਂਦਾ ਫਿਰ ਕਦੇ ਮਹਾਰਾਜ ਨਾਲ ਵਿਛੋੜਾ ਨਹੀਂ ਉਹਨਾਂ ਦਾ ਹੁੰਦਾ।
ਜੋਤੀ ਜੋਤ ਮਿਲਾਵੈ।
ਜੋਤੀ ਰੂਪ ਜੋ ਬ੍ਰਹਮ ਹੈ ਉਹਦੇ 'ਚ ਪਰਤਕ ਜੋਤ ਮਿਲ ਜਾਂਦੀ ਹੈ, ਮਹਾਰਾਜ ਉਹਦੇ 'ਚ ਮੇਲ ਲੈਂਦੇ ਹਨ।
ਨਾਨਕ ਗੁਰ ਪ੍ਰਸਾਦੀ ਸੋ ਬੁਝਸੀ।
ਇਹ ਭਾਈ ਇਸ ਗੱਲ ਨੂੰ ਵੀ ਗੁਰੂ ਸਾਹਿਬ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ, ਉਹ ਪਿੱਛੇ ਬੁੱਝਦਾ ਸੀ, ਹੁਣ ਬੁੱਝਦਾ, ਅੱਗੇ ਨੂੰ ਉਹ ਸਮਝੇਗਾ।
ਜਿਸ ਆਪ ਬੁਝਾਵੈ।
ਜਿਹਨੂੰ ਗੁਰੂ ਸਾਹਿਬ ਦੁਆਰਾ ਆਪ ਵਾਹਿਗੁਰੂ ਸਮਝਾਉਂਦਾ ਹੈ।
ਪੌੜੀ ਸਭ ਕੋ ਲੇਖੇ ਵਿੱਚ ਹੈ।
ਸਾਰੀ ਦੁਨੀਆ ਹਿਸਾਬ ਕਿਤਾਬ 'ਚ ਕਰਮਾਂ ਧਰਮਾਂ ਦੇ ਸੰਚਿਤ ਕਰਮ ਜਿਹੜੇ ਹੈ, ਕਿਰੇਮਾਨ ਕਰਮ ਹੈ, ਪਰਾਰੂਪ ਰੂਪ ਕਰਮ ਹੈ, ਇਹ ਹਿਸਾਬ ਕਿਤਾਬ 'ਚ ਹੀ ਪਈ ਹੋਈ ਹੈ ਸ੍ਰਿਸ਼ਟੀ।
ਮਨਮੁਖ ਅਹੰਕਾਰੀ,
ਮਨਮੁਖ ਹੰਕਾਰ ਕਰ ਬਹਿੰਦਾ ਕਿ ਮੇਰੇ ਵਰਗਾ ਕੋਈ ਨਹੀਂ ਹੈ।
ਹਰ ਨਾਮ ਕਦੇ ਨਾ ਚੇਤਈ।
ਮਹਾਰਾਜ ਦਾ ਪਰਮੇਸ਼ਰ ਦਾ ਕਦੇ ਨਾਮ ਚੇਤੇ ਕਰਦਾ ਹੀ ਨਹੀਂ ਹੈ।
ਜਮ ਕਾਲ ਸਿਰ ਮਾਰੀ,
ਇਸ ਕਰਕੇ ਜਮ ਜੋ ਕਾਲ ਕਰਨ ਵਾਲਾ ਸਿਰ ਤੇ ਉਹਦੇ ਮਾਰਦਾ ਖੜਾ।
ਪਾਪ ਵਿਕਾਰ ਮਨੂਰ ਸਭ,
ਅੰਦਰ ਸਾਧ ਸੰਗਤ ਜੀ ਪਾਪ ਹਨਗੇ, ਵਿਕਾਰ ਕਾਮ ਆਦਿਕ ਹਨਗੇ। ਇਹ ਮਨੂਰ ਲੋਹੇ ਦੀ ਮੈਲ ਵਰਗੇ ਨਿੱਗਰ ਹਨ। ਮਨੂਰ ਦੀ ਨਿਆਈ ਜੜ ਹੋਇਆ ਆ ਸਰੀਰ ਪਾਪਾਂ ਕਰਕੇ।
ਲੱਦੇ ਬਹੁ ਭਾਰੀ।
ਇਹ ਬਹੁਤ ਸਾਰਾ ਭਾਰ ਦੇ ਨਾਲ ਲੱਦੀ ਹੋਈ ਹੈ ਰੂਹ ਉਹਨਾਂ ਦਾ ਹਿਰਦਾ। ਇਹਨਾਂ ਔਗਣਾਂ ਦੇ ਭਾਰ ਨਾਲ ਲੱਦੇ ਹੋਏ ਆ ਹਿਰਦੇ ਰੂਪੀ ਗੱਡੇ।
ਮਾਰਗ ਬਿਖਮ ਡਰਾਵਣਾ,
ਜਿਹੜਾ ਪਰਲੋਕ ਦਾ ਰਸਤਾ ਬੜਾ ਕਠਿਨ ਹੈ, ਡਰ ਦੇਣ ਵਾਲਾ ਹੈ।
ਕਿਉ ਤਰੀਐ ਤਾਰੀ।
ਉਹ ਤਾਰੀ ਮਾਰ ਕੇ ਬੈਤਰਨੀ ਤੋਂ ਕਿਵੇਂ ਤਰ ਜਾਓਗੇ? ਆਸਾ ਰੂਪੀ ਨਹੀਂ ਤੋਂ ਕਿਵੇਂ ਤਰ ਜਾਓਗੇ? ਨਹੀਂ ਤਰਿਆ ਜਾਣਾ।
ਨਾਨਕ ਗੁਰ ਰਾਖੇ ਸੇ ਉਬਰੇ,
ਭਾਈ ਗੁਰੂ ਸਾਹਿਬ ਜੀ ਰਾਖੇ ਹੈ, ਜਿਨ੍ਹਾਂ ਦੇ ਸਤਿਗੁਰੂ ਰਾਖੇ ਹੋਏ ਹੈ ਉਹ ਸਾਧ ਸੰਗਤ ਜੀ ਬਚੇ ਹਨ।
ਹਰ ਨਾਮ ਉਧਾਰੀ।
ਹਰੀ ਦਾ ਨਾਮ ਦੇ ਕੇ ਗੁਰੂ ਸਾਹਿਬ ਜੀ ਉਧਾਰ ਦਿੰਦੇ ਆ ਰਾਖੇ ਬਣ ਕੇ।